ਆਪਣਾ ਨਾਮ?
ਮੇਰਾ ਨਾਮ ਜੀ ਅਮਰਜੀਤ ਸਿੰਘ।
ਤੁਸੀਂ ਭਾਜੀ ਪਿਛਲੇ ਦਿਨੀਂ ਇੱਕ ਸੋਸ਼ਲ ਮੀਡੀਆ ਤੇ ਜਿਹੜੀ ਆ ਵੀਡੀਓ ਪਾਈ ਬਾਬਾ ਜੀ ਦੀ, ਕੀ ਮਤਲਬ?
ਇਹ ਵੀਡੀਓ ਹਾਂਜੀ ਪਾਈ ਹੈ ਜੀ ਅਸੀਂ, ਮੈਂ ਆਪਣੇ ਫੇਸਬੁੱਕ ਅਕਾਊਂਟ ਤੇ ਪਾਈ ਸੀਗੀ। ਇਹ ਵੀਡੀਓ ਤਾਂ ਪਾਈ ਸੀ ਵੀ ਇਹ ਨਾ ਜਿਹੜਾ ਬਾਬਾ ਸਾਡੇ ਪਿੰਡੋਂ ਹੈ ਪਟਿਆਲੇ ਤੇ ਜਦੋਂ 47
ਇਹ ਕਿਹੜਾ ਜ਼ਿਲ੍ਹਾ ਪੈਂਦਾ ਵਾ ਤੇ ਕਿਹੜਾ ਪਿੰਡ ਪੈਂਦਾ ਜਿੱਥੇ ਬਾਬਾ ਜੀ ਆਏ?
ਇਹ ਜ਼ਿਲ੍ਹਾ ਗੁਰਦਾਸਪੁਰ ਜੇ ਤੇ ਤਹਿਸੀਲ ਬਟਾਲਾ ਵੀ ਲਿਖ ਦਿੰਦੇ ਆ, ਡੇਰਾ ਬਾਬਾ ਨਾਨਕ ਰੋਡ ਤੇ ਪਿੰਡ ਆ ਸਾਡਾ ਡੇਰਾ ਬਟਾਣਾ, ਕਾਗਜ਼ਾਂ ਤੇ ਹੁਣ ਖਵਾਜਾਪੁਰ ਤੱਕ ਚੱਲਦਾ।
ਹਾਂਜੀ।
ਹਾਂਜੀ ਹਾਂਜੀ।
ਤੇ ਇਹ ਬਾਬਾ ਜੀ ਕਦੋਂ ਤੋਂ ਇੱਥੇ ਪਿੰਡ ਚ ਆਏ ਨੇ?
ਇਹ ਕੋਈ ਡੇਢ ਕੁ ਮਹੀਨੇ ਦੇ ਕਰੀਬ ਹੋ ਗਿਆ ਜੀ। ਹਾਂਜੀ।
ਉਹ ਕੀ ਵੀਡੀਓ ਦਾ ਜਿਹੜਾ ਤੁਸੀਂ ਪਾਈ ਬਾਬਾ ਜੀ?
ਉਹ ਵੀਡੀਓ ਅਸੀਂ ਪਹਿਲਾਂ ਤੇ ਅਸੀਂ ਸਹਿਮਤ ਹਾਂ ਜੋ ਬਾਬਾ ਕਰਦਾ ਹੈ ਵੀ ਚਲੋ ਵੈਦ ਆ, ਉਹ ਘੁੱਟ ਮਲ ਲੈਂਦਾ ਸੀਗਾ, ਨਾੜਾਂ ਬਾਰੇ ਜਾਣਕਾਰੀ ਸੀ ਤੇ ਦਵਾਈ ਵੀ ਦੇ ਲੈਂਦਾ ਸੀ। ਤੇ ਹੁਣ ਕੁਝ ਟਾਈਮ ਹੋ ਗਿਆ ਸੀਗਾ ਵੀ ਜਿਹੜਾ ਉਹੀ ਕੰਮ ਚੱਲਣ ਲੱਗ ਗਿਆ ਸੀ, ਜਿਹੜੇ ਅਸੀਂ ਕਹਿੰਦੇ ਆ ਕ੍ਰਿਸਚਨ ਗਲਤ, ਜਿਹੜੇ ਕ੍ਰਿਸਚਨ ਧਰਮ 'ਚ ਗਲਤ ਪਾਸਟਰ ਨੇ ਆਪਣੇ ਮਤਲਬ ਲੋਕਾਂ ਨੂੰ ਗੁੰਮਰਾਹ ਕਰਦੇ ਆ, ਉਸੇ ਤਰੀਕੇ ਨਾਲ ਹੋਣ ਲੱਗ ਗਿਆ। ਗੁਰੂ ਰਾਮਦਾਸ ਜੀ ਦੇ ਨਾਂ ਤੇ ਮਤਲਬ ਵੀ ਘੁੱਟਣਾ ਮਾਰਨ ਵਾਲੇ ਹੱਥ ਲਾ ਲਾ ਕੇ ਭੇਜੀ ਜਾਣਾ ਵੀ ਹੱਥ ਲਾਇਆ ਠੀਕ ਹੋ ਜਾਣਾ।
ਤੇ ਇਹ ਸੰਗਤ ਮਤਲਬ ਦੂਰੋਂ ਨੇੜੋਂ ਕਾਫੀ ਆਉਣ ਡਈ ਨਾ ਮੇਰੇ ਖਿਆਲ ਨਾਲ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਹਜ਼ਾਰਾਂ ਦੇ ਹਿਸਾਬ ਨਾਲ ਆਉਂਦੀ ਹੈ ਜੀ।
ਹਾਂਜੀ।
ਪਹਿਲਾਂ ਤੇ ਚਲੋ ਉਦਾਂ ਚੱਲਦਾ ਸੀ, ਬਾਅਦ ਚ ਤੇ ਹੁਣ ਗੋਲਕ ਵੀ ਰੱਖ ਲਈ ਅਸੀਂ, ਚਲੋ ਨਹੀਂ ਗਏ, ਉਸ ਤੋਂ ਬਾਅਦ ਜੋ ਵੀਡੀਓ ਬਣਾਈ ਹੈ।
ਤੇ ਇੱਥੇ ਮਤਲਬ ਗੋਲਕ ਦੁਆਰਾ ਵੀ ਰੱਖੀ ਜੀ?
ਹਾਂਜੀ ਰੱਖੀ। ਹਾਂਜੀ ਹਾਂਜੀ।
ਤੇ ਕੀ ਮਤਲਬ ਜਿਹੜਾ ਵਾ ਇਹ ਬਾਬਾ ਜੀ ਵੈਦ ਨੇ ਸਿਰਫ, ਇਹ ਮਤਲਬ ਲੋਕਾਂ ਨੂੰ ਬਾਕੀ ਗੁੰਮਰਾਹ ਹੀ ਕੀਤਾ ਵਾ?
ਹਾਂਜੀ ਵੈਦ ਆ, ਮੇਰੇ ਖਿਆਲ ਨਾਲ ਕੁਝ ਵੀਡੀਓ ਜਿਹੜੀ ਗਲਤ ਪਾਈਆਂ ਗਈਆਂ ਉਹਨਾਂ ਕਰਕੇ ਗੁੰਮਰਾਹ ਹੋ ਗਏ। ਅਸੀਂ ਆਪਣੀ ਡਿਊਟੀ ਫਰਜ਼ ਸਮਝਿਆ ਵੀ ਲੋਕਾਂ ਨੂੰ ਸਮਝਾਉਣਾ ਚਾਹੀਦਾ, ਕੋਈ ਦਿਹਾੜੀ ਡੱਪਾ ਕਰਦਾ ਵਾ, ਕੋਈ ਆ ਕਿੱਦਾਂ ਕੋਈ ਪੈਸੇ ਲੈ ਕੇ ਆਉਂਦੇ ਆ, ਕਿੱਦਾਂ ਵਿਚਾਰਾ ਕੋਈ ਹਰ ਦੁਨੀਆ ਤੇ ਦੁਖੀ ਆ, ਤੁਹਾਨੂੰ ਪਤਾ।
ਮਤਲਬ ਸਾਰੀ ਸਾਰੀ ਦਿਹਾੜੀ ਕਈ ਮਤਲਬ ਜਿਹੜੇ ਬੰਦੇ ਦੇ ਕੰਮ ਧੰਦੇ ਵਾਲੇ ਦਿਹਾੜੀ ਦੇ ਮਜ਼ਦੂਰ ਨੇ, ਉਹ ਸਾਰੀ ਦਿਹਾੜੀ 7-8 ਵਜੇ ਨਾਲ ਆਉਂਦੇ ਨੇ, ਮੇਰੇ ਖਿਆਲ ਨਾਲ ਸ਼ਾਮਾਂ ਦੇ ਟਾਈਮ ਤੇ ਜਾਣ ਡੇ ਨੇ। ਤੇ ਕੀ ਮਤਲਬ ਤੁਸੀਂ ਇਹਨਾਂ ਦਾ ਕਹਿਣਾ ਚਾਹੁੰਦੇ ਜੀ ਵੀ ਇਹ ਮਤਲਬ ਕਿਵੇਂ ਦੇਖਦੇ ਸਾਰਾ?
ਇਹ ਤੁਹਾਨੂੰ ਦੱਸਣੀ ਡੇ ਆ ਭਾਜੀ ਵੀ ਮਤਲਬ ਠੀਕ ਨੀ ਗਾ ਜੋ ਹੋ ਰਿਹਾ। ਐਵੇਂ ਇੱਕ ਪਾਸੇ ਕਹੀਏ ਤੇ ਲੁੱਟ ਆ, ਚਲੋ ਇਹ ਬਾਬੇ ਨੂੰ ਖੁਦ ਕਹਿ ਦੇਣਾ ਚਾਹੀਦਾ ਵੀ ਮੈਂ ਆਹ ਚੀਜ਼ ਜਿਹੜੀ ਆ ਨਾ ਮਤਲਬ ਮੈਂ ਘੁੱਟ ਨੱਪ ਸਕਦਾ। ਉਹਦੇ ਲਈ ਮੁੰਡੇ ਵੀ ਚਾਰ ਪੰਜ ਚਲੋ ਆਪਣੇ ਜਿਹੜਾ ਨਾਲ ਰੱਖ ਲਏ ਜਾਂ ਕੋਈ ਫੀਸ ਲਾ ਲੇ, ਜੇ ਫ੍ਰੀ ਕਰਨਾ ਵਾ ਫ੍ਰੀ ਕਰ ਦੇ। ਪਰ ਆਹ ਜਿਹੜਾ ਕੰਮ ਦੂਜਾ ਵਾ ਹੱਥ ਲਾਇਆ ਠੀਕ, ਇਹ ਕੰਮ ਜਿਹੜਾ ਵਾ ਇਹ ਗੁਰੂ ਸਾਹਿਬ ਦੇ ਵੀ ਉਲਟ ਆ, ਇਹ ਸਿੱਖੀ ਦੇ ਵੀ ਉਲਟ ਆ।
ਮਤਲਬ
ਕੱਲ ਨੂੰ ਡੇਰਾ ਬਣ ਸਕਦਾ, ਸਾਨੂੰ ਡਰ ਹੀ ਸਾਡੇ ਪਿੰਡ ਕੋਲੇ ਡੇਰਾ ਬਣ ਜਾਣਾ ਵਾ। ਤੇ ਤੁਹਾਨੂੰ ਪਤਾ ਜਿਹੜੇ ਜਿਹੜੇ ਪਿੰਡਾਂ ਦੇ ਲਾਗੇ ਡੇਰੇ ਬਣੇ ਆ, ਫਿਰ ਉਹਨਾਂ ਪਿੰਡਾਂ ਦਾ ਕੀ ਹਾਲ ਹੋਇਆ। ਝੂਠ ਦਾ ਹੀ ਪ੍ਰਚਾਰ ਮੁੜ ਕੇ ਹੁੰਦਾ ਵਾ। ਮੈਨੂੰ ਨਹੀਂ ਲੱਗਦਾ ਵੀ ਇਹ ਜਿਹੜਾ ਮਤਲਬ ਇਹ ਕੋਈ ਵੀ ਬੰਦਾ, ਇੱਕ ਵੀ ਬੰਦਾ ਹੱਥ ਲਾਇਆ ਠੀਕ ਹੋਇਆ ਹੋਏ। ਮੰਨ ਲਓ ਜੇ 10,000 ਬੰਦਾ ਆਏਗਾ ਆਇਆ ਵਾ ਤੇ ਉਹਦੇ ਚੋਂ ਕੁਝ ਦਵਾਈ ਖਾਂਦੇ ਆ, ਕੁਝ ਤੇ ਉਦਾਂ ਹੀ ਠੀਕ ਹੋ ਜਾਣੇ ਆ। ਤੇ ਉਹ ਜਦੋਂ ਕੁਝ ਠੀਕ ਹੁੰਦੇ ਆ ਉਹ ਕਹਿ ਦਿੰਦੇ ਬਾਬੇ ਨੇ ਠੀਕ ਕੀਤਾ, ਹੋਰ 10 ਕਿੰਨਿਆਂ ਨੂੰ ਫੋਨ ਕਰਦੇ ਆ, ਰਿਸ਼ਤੇਦਾਰਾਂ ਨੂੰ, ਕਈਆਂ ਨੂੰ ਭੇਜਦੇ ਆ।
ਇਹ ਜੋ ਮਤਲਬ ਹੁਣ ਤੇ ਸਾਡੇ ਪਿੰਡੋਂ ਚਲ ਗਿਆ ਵਾ, ਇੰਨਾ ਨਹੀਂ ਪਤਾ ਕਿੱਥੇ ਗਿਆ।
ਮਤਲਬ ਜਿਹੜਾ ਕੁੱਲ ਜਿਹੜੀ ਸੰਗਤ ਆਉਣ ਡਈ, ਮੇਨ ਮੁੱਖ ਦੀ ਗੱਲ, ਮਤਲਬ ਤੁਹਾਡਾ ਕਹਿਣ ਦਾ ਮੇਨ ਮਕਸਦ ਕੀ ਹੈ ਵੀ ਸੰਗਤ ਜਿਹੜੀ ਇਹ ਗੁੰਮਰਾਹ ਹੋਈ ਸਾਰੀ?
ਇਹ ਸੰਗਤ ਜਿਹੜੀ ਹੈ ਗੁੰਮਰਾਹ ਹੋਈ ਆ, ਜਾਣਕਾਰੀ ਨਾ ਹੋਣ ਕਰਕੇ, ਗੁਰਬਾਣੀ ਤੋਂ ਦੂਰ ਹੋਣ ਕਰਕੇ, ਤੇ ਇਤਿਹਾਸ ਕੋਈ ਮੰਨ ਲਓ ਵੀ ਸਿੱਖੀ ਤੋਂ ਦੂਰ ਹੋਣ ਕਰਕੇ ਗੁੰਮਰਾਹ ਹੋਣ ਡਈ ਆ। ਮਾਨਸਿਕ ਤੌਰ ਤੇ ਵੀ ਇਹ ਧੱਕੇ ਖਾਣ ਡਈ ਆ ਤੇ ਸਰੀਰਕ ਤੌਰ ਤੇ ਵੀ ਧੱਕੇ ਖਾਣ ਡਈ ਆ।
ਤੇ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੀ ਹੁਣ ਜਿਹੜੀ ਸੰਗਤ ਹੈ ਜਿਹੜੀ ਆ ਚੁੱਕੀ ਤੇ ਜਿਹੜੀ ਨਵੀਂ ਨਾ ਆਵੇ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਉਹਨਾਂ ਨੂੰ ਇਹੋ ਹੀ ਕਹਿਣਾ ਚਾਹੁੰਦੇ ਆ ਵੀ ਜਿੰਨੇ ਵੀ ਆਉਣਾ ਨਾ, ਉਹ ਜਿਹੜਾ ਬਜ਼ੁਰਗ ਆਇਆ ਸਾਡੇ ਪਿੰਡ, ਉਹਨੂੰ ਇਹੋ ਹੀ ਕਹਿਣ ਵੀ ਉਹ ਆਉਣ ਜਿਨ੍ਹਾਂ ਨੂੰ ਕੋਈ ਲੱਕ ਦਰਦ ਆ ਜਾਂ ਸਰਵਾਈਕਲ ਜਾਂ ਕੋਈ ਦਵਾਈ ਮੰਗਣ ਜਾਂ ਉੱਥੇ ਘੁੱਟਣ, ਘੁੱਟੋ ਨਾੜਾਂ ਬਾਰੇ ਥੋੜ੍ਹੀ ਮੋਟੀ ਜਾਣਕਾਰੀ ਰੱਖਦਾ ਵਾ। ਜੇ ਇਹ ਕੋਈ ਹੱਥ ਲਾਉਣ ਵਾਲਾ ਕਹੇ ਵੀ ਹੱਥ ਲਾਇਆ ਠੀਕ ਕਰ ਦਿੰਦਾ ਵਾ, ਇਹ ਚੀਜ਼ ਕੋਈ ਸੰਗਤ ਇਹੋ ਜਿਹੇ ਭੁਲੇਖੇ 'ਚ ਨਾ ਪਏ। ਜੇ ਇਹੋ ਜਿਹੇ ਕੰਮ ਕਿਸੇ ਨੇ ਮੱਥਾ ਟੇਕਣ ਜਾਣਾ, ਦਰਬਾਰ ਸਾਹਿਬ ਚੱਲ ਜੇ, ਜਿਹੜਾ ਕੋਈ ਚਰਚ ਜਾਂਦਾ ਚਰਚ ਚੱਲ ਜੇ, ਜਿਹੜਾ ਕੋਈ ਮੰਦਰ ਜਾਂਦਾ ਮੰਦਰ ਚੱਲ ਜੇ, ਜਿਹਨੂੰ ਕੋਈ ਮੰਨਦਾ ਉਹਨੂੰ ਮੰਨੀ ਜਾਏ, ਇਹਨਾਂ ਚੀਜ਼ਾਂ 'ਚ ਨਾ ਪਏ। ਆਪਣਾ ਟਾਈਮ ਖਰਾਬ ਕਰਦੇ ਆ, ਨਾਲੇ ਪੈਸੇ ਖਰਾਬ ਕਰਦੇ ਆ, ਨਾਲੇ ਵਿਚਾਰੇ ਧੱਕੇ ਖਾਂਦੇ ਆ।
ਤੇ ਜਿਹੜਾ ਤੁਸੀਂ ਮਤਲਬ ਹੁਣ ਜਿਹੜਾ ਪਿੱਠ ਥਾਪਣ ਡੇ, ਇਹ ਤੁਸੀਂ ਪੂਰੀ ਤਰ੍ਹਾਂ ਵੀ ਚੀਜ਼ ਨੂੰ ਗੁੰਮਰਾਹ ਮੰਨਦੇ ਜੋ?
ਬਿਲਕੁਲ ਜੀ, ਅਸੀਂ ਗੁੰਮਰਾਹ ਮੰਨਦੇ ਕਿਉਂਕਿ ਅਸੀਂ ਇਹ ਚੀਜ਼ ਨੂੰ ਲਾਗੋਂ ਵੇਖਿਆ।
ਹੁਣ ਖੁਦ ਤੁਸੀਂ ਮਤਲਬ ਰਹੇ ਬਾਬਾ ਜੀ ਨਾਲ ਰਹੇ ਤੁਸੀਂ?
ਅਸੀਂ ਮਤਲਬ ਉੱਥੇ ਬੈਠੇ ਰਹਿੰਦੇ ਰਹੇ ਆ। ਹਾਂਜੀ, ਉੱਥੇ ਬੈਠੇ ਅਸੀਂ ਵੇਖਿਆ, ਪਿੰਡ ਦੇ ਹੀ ਆ ਜੀ। ਉਦੋਂ ਤੇ 10, 15, 20 ਜਣੇ ਆਉਂਦੇ ਹੁੰਦੇ ਸੀ ਜਦੋਂ ਅਸੀਂ ਉੱਥੇ ਬਹਿੰਦੇ ਰਹੇ। ਅਸੀਂ ਖੁਦ ਲੱਕ ਘੁਟਾਇਆ। ਅਸੀਂ ਆਖਿਆ ਜੇ ਕਈ ਵਾਰੀ ਹੁੰਦਾ ਨਾ ਵੀ ਕੋਈ ਚੀਜ਼ ਆ, ਪ੍ਰੋਬਲਮ ਹੈ, ਬਾਬਾ ਜੀ ਚਲੋ ਸਾਡਾ ਵੀ ਉਹ ਘੁੱਟ ਦਿੰਦਾ ਰਿਹਾ, ਐਡੀ ਗੱਲ ਨਹੀਂ। ਪਰ ਜਿਹੜਾ ਹੁਣ ਕੰਮ ਪਤਾ ਨਹੀਂ ਕਿਹੜੇ ਤਰੀਕੇ ਨਾਲ ਵੀਡੀਓ ਪਾ ਪਾ ਕੇ ਕਿੱਦਾਂ ਗੁੰਮਰਾਹ ਕਰਕੇ ਲੋਕਾਂ ਨੂੰ ਮਤਲਬ ਬਿਜ਼ਨਸ ਜਿਹਾ ਬਣਾ ਲਿਆ।
ਕੁਲਵੰਤ ਸਿੰਘ ਹੈ ਜੀ।
ਕਿਹੜਾ ਪਿੰਡ ਬਾਬਾ ਜੀ ਇਹ ਪੈਂਦਾ?
ਇਹ ਇਦਾਂ ਦੇ ਕਾਗਜ਼ਾਂ 'ਚ ਤੇ ਖਾਜਾ ਫਰੀਦ ਹੋ ਗਏ, ਡੇਰਾ ਪਠਾਣਾ ਨੇ।
ਤੇ ਬਾਬਾ ਜੀ, ਤੁਹਾਡੇ ਪਿੰਡ ਇੱਕ ਬਾਬਾ ਜੀ ਸੰਤ ਮਹਾਂਪੁਰਸ਼ ਆਏ ਨੇ, ਕਿਵੇਂ ਸਾਰਾ ਮਤਲਬ?
ਨਹੀਂ, ਇਹ ਸੰਤ ਨਹੀਂ ਨਾ ਮਹਾਂਪੁਰਸ਼ ਹੈ, ਚਲੋ ਵੈਦ ਹੈ ਹੀ ਮਾੜਾ ਮੋਟਾ, ਇਹ ਤੇ ਅਸੀਂ ਜਾਣਦੇ ਹਾਂ, ਉੱਥੇ ਰਹਿੰਦੇ ਰਹੇ ਹਾਂ, ਸਾਡੇ ਮਹੱਲੇ ਦਾ ਹੀ ਇਹ, ਮਹੱਲੇ 'ਚ ਮਤਲਬ ਆਇਆ ਸੀ। ਤੇ ਘੁੱਟਣਾ ਪਤਾ ਮਾੜਾ ਮੋਟਾ ਹੈਗਾ ਸੀ ਪਹਿਲੇ ਦਿਨ ਵੀ, ਦੂਜੇ ਦਿਨ ਵੀ। ਆਹ ਦੇ ਵਿੱਚ ਹੁਣ ਪਤਾ ਨਹੀਂ ਕੀ ਇਹਨਾਂ ਨੇ ਸੋਹ ਲਿਆ ਨੇ ਤੇ ਬਹੁਤ ਮਾੜਾ ਹੋ ਰਿਹਾ ਹੈ, ਚੰਗਾ ਨਹੀਂ ਹੈ। ਦੁਨੀਆ ਬਹੁਤ ਗੁੰਮਰਾਹ ਹੋ ਰਹੀ ਹੈ। ਬਜ਼ੁਰਗਾਂ ਨੂੰ ਚੁੱਕ ਚੁੱਕ ਲਿਆਉਂਦੇ ਨੇ, 80-80 ਸਾਲ ਦੇ ਨੂੰ ਚੁੱਕ ਚੁੱਕ ਲਿਆਉਂਦੇ ਨੇ। ਇਹ ਮੋਢੇ ਤੇ ਹੱਥ ਲਾ ਦਿੰਦਾ, ਠੀਕ ਹੋ ਗਏ, ਠੀਕ ਹੋ ਗਏ, ਠੀਕ ਕੋਈ ਨਹੀਂ ਹੁੰਦਾ, ਗਲਤ ਹੈ, ਬਿਲਕੁਲ ਗਲਤ ਹੈ। ਹੁਣ ਤੇ ਇਹਨਾਂ ਗੋਲਕ ਵੀ ਰੱਖ ਲਈ, ਪਹਿਲਾਂ ਆਂਹਦੇ ਸੀ ਅਸੀਂ ਨਹੀਂ ਪੈਸਾ ਕੋਈ ਲੈਂਦੇ, ਇਹਨਾਂ ਗੋਲਕ ਹਾਂ ਅੱਖੀਂ ਵੇਖੀ ਇਹ ਬਣੀ, ਉੱਥੇ ਗੋਲਕ ਰੱਖੀ ਇਹਨਾਂ ਨੇ।
ਇਹ ਬਾਬਾ ਜੀ ਜੱਦੀ ਇੱਥੋਂ ਦੇ ਨੇ ਜਾਂ ਕਿੱਥੋਂ ਦੇ ਨੇ ਬਾਬਾ ਜੀ?
ਇਹਨਾਂ ਦਾ ਕੁਝ ਨਾ ਹੈ ਤੇ ਜੱਦੀ ਨਹੀਂ ਗੇ, ਉੱਥੋਂ ਪਾਕਿਸਤਾਨੋਂ ਉੱਠ ਕੇ ਆਏ ਨੇ, ਪਰ ਇੱਕ ਘਰ ਜਿਹੜਾ ਇੱਥੇ ਰਹਿ ਗਿਆ ਤੇ ਇੱਕ ਕਿਤੇ ਪਟਿਆਲੇ ਵੱਲ ਚਲਾ ਗਿਆ, ਇਹ ਪਟਿਆਲੇ ਵੱਲ ਚਲੇ ਗਏ।
ਜਿਹੜੀ ਇਹ ਸ਼ੁਰੂਆਤ ਕੀਤੀ ਗਈ ਹੈ ਜਿਹੜੀ ਆਪਣੇ ਇਹਨਾਂ ਦੀ, ਕਿ ਪਿੰਡ ਵੱਲੋਂ ਕੀਤੀ ਗਈ ਕਿ ਜਾਂ ਸੰਗਤ ਬਾਹਰ ਦੀ ਆਉਂਦੀ ਪਹਿਲਾਂ?
ਪਹਿਲਾਂ ਤੇ ਜਦੋਂ ਆਇਆ ਵਾ, ਇੱਕ ਅੱਧਾ ਕੋਈ ਜਨਾਨੀਆਂ ਹੀ ਹਨ ਇੱਥੇ ਬਾਹਰ ਬੈਠੀਆਂ, ਉਹਨਾਂ ਕੋਲ ਆਣ ਕੇ ਬਹਿ ਗਿਆ ਏ। ਉਹ ਜਨਾਨੀਆਂ ਨੇ ਇੱਕ ਦੋ ਨੂੰ ਦੱਸਿਆ ਤੇ ਉਹਨਾਂ ਨੇ ਦੱਸਿਆ ਕੋਈ ਦਰਦ ਹੁੰਦੀ ਏ, ਕੁਛ ਹੁੰਦੀ ਏ, ਉੱਥੋਂ ਹੀ ਗੱਲ ਚੱਲੀ ਏ। ਉਹਨਾਂ ਨੇ ਮੁੜ ਕੇ ਫੋਨ ਫਾਨ ਕੀਤੇ ਤੇ ਉੱਥੋਂ ਦੁਨੀਆ ਹੁਣ ਤੇ ਲੱਖਾਂ 'ਚ ਹੋ ਗਈ ਏ ਜੀ।
ਮਤਲਬ ਪਿੰਡ ਤੋਂ ਮਤਲਬ ਸ਼ੁਰੂਆਤ ਹੋਈ?
ਹਾਂਜੀ ਹਾਂਜੀ, ਪਿੰਡ ਤੋਂ ਹੀ, ਪਿੰਡ ਤੋਂ।
ਤੇ ਇਹ ਪੂਰੀ ਤਰ੍ਹਾਂ ਨਾਲ ਕੀ ਮਤਲਬ ਤੁਸੀਂ ਮੰਨਦੇ ਜੋ ਗੁੰਮਰਾਹ ਕਿ ਜਾਂ ਕਿਵੇਂ ਮਤਲਬ ਕੋਈ ਚਮਤਕਾਰ ਮੰਨਦੇ ਜੋ?
ਨਹੀਂ ਨਹੀਂ, ਚਮਤਕਾਰ ਕੋਈ ਨਹੀਂ ਹੈ, ਗੁੰਮਰਾਹ ਵਾ। ਚਮਤਕਾਰ ਨਹੀਂ ਕੋਈ, ਗੁੰਮਰਾਹ ਕਰ ਰਹੇ ਨੇ, ਗਲਤ ਆ ਬਿਲਕੁਲ, ਸਾਡੇ ਸਿੱਖੀ ਸਿਧਾਂਤ ਤੇ ਬਿਲਕੁਲ ਗਲਤ ਆ।
ਜੋ ਵੀ ਹੁੰਦਾ ਬਹੁਤ ਗਲਤ ਆ। ਤੇ ਜਿਹੜੀ ਮਤਲਬ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੀ ਹੁਣ ਦੇਸ਼ਾਂ ਵਿਦੇਸ਼ਾਂ ਵਿੱਚ ਜਿਹੜੀ ਸੰਗਤ ਹੈ, ਜਿਹੜੀ ਮਤਲਬ ਦੂਰ 7-8 ਵਜੇ ਨਾਲ ਤਕਰੀਬਨ ਆਉਂਦੇ ਲੋਕ, 8 ਤੇ 9 ਵੱਜਣ ਡੇ ਨੇ, ਮਤਲਬ 400-500 ਬੰਦੇ ਤੋਂ ਵੱਧ ਵੀ ਹੋਣ ਡਿਆ ਵਾ।
ਹਾਂਜੀ।
ਜਿਹੜੇ ਹੁਣ ਮਤਲਬ ਉਹ ਦੁਖੀ ਲੋਕ ਆਉਂਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਵੀ ਆਉਣਾ ਚਾਹੀਦਾ ਜਾਂ?
ਮੇਰਾ ਮੈਸੇਜ ਤੇ ਇਹੋ ਹੀ ਹੈ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਗੁੰਮਰਾਹ ਨਾ ਹੋਵੋ, ਪੈਸੇ ਤੁਹਾਡੇ ਖਰਾਬ ਹੋਣ ਡਏ ਨੇ, ਟਾਈਮ ਤੁਹਾਡਾ ਖਰਾਬ ਹੋਣ ਡਿਆ। ਗੁਰਦੁਆਰੇ ਜਾਣ ਲੱਗਿਆਂ ਇਹਨਾਂ ਨੂੰ ਤਕਲੀਫ ਹੁੰਦੀ ਆ, ਉੱਥੇ ਇਹਨਾਂ ਨੂੰ ਮੌਤ ਪੈਂਦੀ ਆ। ਉਹ ਪਾਠੀ ਇੱਕ ਹੁੰਦਾ ਤੇ ਦੋ ਬੰਦੇ ਬੈਠੇ ਹੁੰਦੇ, ਇੱਕ ਅੱਧੀ ਜਨਾਨੀ ਹੁੰਦੀ ਹੈ ਗੁਰਦੁਆਰਾ ਸਾਹਿਬ। ਉੱਧਰ ਇਹਨਾਂ ਨੂੰ ਜਾਂਦਿਆਂ ਮੌਤ ਪੈਂਦੀ ਹੈ, ਇੱਧਰ ਨੂੰ ਭੱਜ ਭੱਜ ਦੁਨੀਆ ਆਉਂਦੀ ਹੈ, ਪਤਾ ਨਹੀਂ ਇਹ ਦੁਨੀਆ ਨੂੰ ਕੀ ਹੋ ਗਿਆ। ਮੈਂ ਤੇ ਇਹੋ ਹੀ ਹੱਥ ਜੋੜ ਕੇ ਬੇਨਤੀ ਕਰਨਾ ਵੀ ਗੁੰਮਰਾਹ ਨਾ ਹੋਵੋ, ਬਾਬਾ ਨਹੀਂ ਹੈ, ਵੈਦ ਹੈ।